ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਨ ਲੱਗੇ ਹਾਂ ਤੂੜੀ ਦੇ ਜੋ ਮੌਕੇ ਤੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਤੇ ਇੱਕ ਬੇਨਤੀ, ਸਾਰੇ ਜੋ ਕਿਸਾਨ ਵੀਰ ਜਾਂ ਵਪਾਰੀ ਵੀਰ ਵੀਡੀਓ ਦੇਖ ਰਹੇ ਨੇ, ਕਾਫੀ ਲੰਮੇ ਟਾਈਮ ਤੋਂ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਹਾਂ। ਸੋ ਆਪਦੇ ਏਰੀਆ ਦੇ ਜੋ ਤੁਹਾਡੇ ਏਰੀਆ 'ਚ ਰੇਟ ਚੱਲ ਰਹੇ ਨੇ, ਵੱਖੋ ਵੱਖ ਜੋ ਭੋਂਗ ਵਾਲੇ ਟਰਾਲੇ ਦਾ ਰੇਟ ਹੈ, ਜੋ ਖੇਤ ਵਿੱਚੋਂ ਭਰ ਕੇ ਲੈ ਕੇ ਜਾਂਦੇ ਨੇ, ਉਹਦਾ ਰੇਟ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰੋ, ਤਾਂ ਜੋ ਆਪਾਂ ਇਸ ਲੜੀ ਨੂੰ ਅੱਗੇ ਵਧਾ ਸਕੀਏ ਤੇ ਰੋਜ਼ਾਨਾ ਤੂੜੀ ਦੇ ਰੇਟਾਂ ਤੇ ਤੁਹਾਨੂੰ ਅਪਡੇਟਡ ਜਾਣਕਾਰੀ ਦੇ ਸਕੀਏ। ਸੋ ਮੇਨ ਮੇਨ ਮੰਡੀਆਂ ਦੇ, ਮੇਨ ਮੇਨ ਸ਼ਹਿਰਾਂ ਦੇ ਜੋ ਰੇਟ ਨੇ, ਉਹ ਮੈਂ ਇਸ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਤੇ ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਗੱਲ ਕਰਦੇ ਹਾਂ ਸਰਸਾ ਦੀ। ਇੱਥੇ ਸਰਸਾ 350 ਰੁਪਏ ਪ੍ਰਤੀ ਕੁਆਂਟਲ ਜੋ ਤੂੜੀ ਦਾ ਰੇਟ ਚੱਲ ਰਿਹਾ। ਫਤਿਹਾਬਾਦ 320 ਤੋਂ 360 ਰੁਪਏ ਪ੍ਰਤੀ ਕੁਆਂਟਲ, ਰਾਣੀਆਂ 330 ਰੁਪਏ, ਟੋਹਾਣਾ 370 ਰੁਪਏ ਪ੍ਰਤੀ ਕੁਆਂਟਲ, ਬਠਿੰਡਾ ਲਗਭਗ 325 ਰੁਪਏ ਪ੍ਰਤੀ ਕੁਆਂਟਲ, ਬਰਨਾਲਾ 380 ਰੁਪਏ, ਸਰਦੂਲਗੜ੍ਹ 310 ਰੁਪਏ ਪ੍ਰਤੀ ਕੁਆਂਟਲ, ਹਿਸਾਰ 410 ਰੁਪਏ, ਮੁਕਤਸਰ ਸਾਹਿਬ 350 ਰੁਪਏ, ਮੋਗਾ 300 ਤੋਂ 340 ਰੁਪਏ, ਸੁਨਾਮ 360 ਰੁਪਏ, ਪਟਿਆਲਾ 330 ਤੋਂ 380 ਰੁਪਏ, ਨਾਭਾ 340 ਰੁਪਏ ਪ੍ਰਤੀ ਕੁਆਂਟਲ, ਰਾਜਪੁਰਾ 360 ਤੋਂ 390 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਦਾ ਰੇਟ ਚੱਲ ਰਿਹਾ। ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਏਰੀਏ 'ਚ ਲਗਭਗ 300 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਦਾ ਰੇਟ ਹੈ ਜੀ। ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਜੋ ਤੁਹਾਡੇ ਏਰੀਏ ਦੇ ਰੇਟ ਨੇ, ਕਿਰਪਾ ਕਰਕੇ ਕਮੈਂਟਾਂ 'ਚ ਇਸ ਵਾਰ ਜ਼ਰੂਰ ਲਿਖਿਓ, ਕਿਉਂਕਿ ਆਪਾਂ ਇਹ ਤੂੜੀ ਦੀ ਵੀਡੀਓ ਕਾਫੀ ਟਾਈਮ ਬਾਅਦ ਪਾ ਰਹੇ ਹਾਂ। ਸੋ ਅੱਗੇ ਇਦਾਂ ਹੀ ਰੋਜ਼ਾਨਾ ਨਹੀਂ ਤਾਂ ਹਫਤੇ 'ਚ ਇੱਕ ਦੋ ਵਾਰੀ ਅਪਡੇਟ ਮਿਲਦੀ ਰਵੇ, ਤਾਂ ਕਮੈਂਟਾਂ 'ਚ ਜ਼ਰੂਰ ਜੋ ਤੂੜੀ ਦੇ ਰੇਟ ਤੁਹਾਡੇ ਏਰੀਏ ਦੇ ਚੱਲ ਰਹੇ ਨੇ, ਉਹ ਜ਼ਰੂਰ ਲਿਖੋ ਜੀ। ਤੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।